ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ dev hari nau। ਤੇ ਦੋਸਤੋ, ਅੱਜ ਤੇਰੀ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ ਪਿੰਡ ਹਰੀਨੌ ਤੇ ਜ਼ਿਲ੍ਹਾ ਫਰੀਦਕੋਟ ਦੋਸਤੋ। ਤੇ ਦੋਸਤੋ, ਬਾਈਆਂ ਨੇ ਮੱਝ ਸੇਲ ਕਰਨੀ ਆ ਤੇ ਬਹੁਤ ਹੀ ਚੰਗੇ ਰਵੇ ਦੀ ਮੱਝ ਆ ਤੇ ਸਾਰੀ ਮੱਝ ਦੇ ਆਪਾਂ ਨਿਗਾਹ ਮਰਾਵਾਂਗੇ ਤੇ ਚੈੱਕ ਪਾ ਤੁਸੀਂ ਕਰਨੀ ਆ ਦੋਸਤੋ। ਤੇ ਆਜੋ ਬਾਈ ਨਾਲ ਕਰਦੇ ਹਾਂ ਗੱਲਬਾਤ ਤੇ ਤਰੇ ਮਰਾਉਂਦੇ ਹਾਂ ਤੁਹਾਨੂੰ ਮੱਝ ਤੇ ਨਿਗਾਹ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿੰਨਵੇਂ ਸੂਏ ਮੱਝ ਆ ਜੀ?
ਇਹ ਬਾਈ ਜੀ ਤੀਜੇ ਸੂਏ ਮੱਝ ਆ ਜੀ।
ਠੀਕ ਆ ਬਾਈ ਜੀ।
ਹਾਂਜੀ।
ਤੇ ਕਿੰਨੇ ਦਿਨ ਰਹਿੰਦੀ ਆ ਬਾਈ ਸੂਣ ਚ?
ਬਾਈ ਮਸਾਂ ਹੀ ਦਸ ਜਾਂ ਵੀਹ ਕੁ ਦਿਨ ਲਊਗੀ, ਕੱਚੀ ਆ ਜੀ।
ਦਸ ਦਿਨ ਲੈ ਜੂ ਮੰਨ ਕੇ ਰੱਖੋ।
ਹਾਂ, ਲੈ ਜੂਗੀ।
ਤੇ ਇਸ ਵਾਲੇ ਦੁੱਧ ਲਾਈ ਬੈਠੇ ਦਸ ਦਿਨ ਲਊ।
ਹਾਂ, ਲੈ ਜੂਗੀ, ਲੈ ਜੂ।
ਠੀਕ ਆ। ਲੋ ਦੋਸਤੋ, ਆਜੋ ਆਪਾਂ ਨਿਗਾਹ ਮਰਾਉਂਦੇ ਆ ਤੇ ਤੇਰੇ ਵੀਡੀਓ ਤੋਂ ਬਾਈ ਤੋਂ ਮੁੱਲ ਪੁੱਛਾਂਗੇ। ਆਜੋ ਪਹਿਲਾਂ ਕਰਮ ਵਾਲੀ ਦੇ ਨਿਗਾਹ ਮਰਾਉਂਦੇ ਸਾਰੀ। ਤੇ ਕਰਮ ਵਾਲੀ ਸਿੰਗ ਵੇਖ ਲਓ, ਕਰਮ ਕੁੰਡੇ ਸਿੰਗ ਲੱਗਿਆ ਕਰਮ ਵਾਲੀ ਦੇ ਤੇ ਪਤਲੇ ਪਿੰਡੇ ਦੀ ਮੱਝ ਆ ਦੋਸਤੋ।
ਬਹੁਤ ਹੀ ਚੰਗੀ ਮੱਝ ਆ ਬਾਈ ਜੀ।
ਤੇ ਦੋਸਤੋ, ਦੁੱਧ ਕਰਮ ਵਾਲੀ ਲਾਈ ਬੈਠੀ ਆ ਤੇ ਚਾਰੇ ਥਣ ਬਿਲਕੁਲ ਬਰਾਬਰ ਦੇ ਥਣ ਆ। ਮੜੀ ਕਰਿਓ ਬਾਈ ਜੀ। ਚਾਰੇ ਥਣ ਬਰਾਬਰ ਦੇ ਥਣ ਆ ਦੋਸਤੋ ਤੇ ਪਿੱਠ ਪੁੜੇ ਦੀ ਸਾਫ ਬਹੁਤ ਸਾਫ ਪਈ ਆ ਤੇ ਪਤਲੇ ਪਿੰਡੇ ਦੀ ਮੱਝ ਆ ਦੋਸਤੋ। ਤੇ ਬਾਈ ਜੀ, ਇੱਕ ਵਾਰੀ ਤੋਰ ਕੇ ਵਿਖਾਇਓ ਜੀ।
ਦਿਖਾ ਦੇ।
ਲੋ ਦੋਸਤੋ, ਚੈੱਕ ਪਾ ਤੁਸੀਂ ਕਰਨੀ ਆ ਤੇ ਆਪਾਂ ਤੋਰ ਕੇ ਤੁਹਾਨੂੰ ਵਿਖਾਉਂਦੇ ਆ। ਚਾਰੇ ਥਣ ਬਰਾਬਰ ਦੇ ਥਣ ਆ ਦੋਸਤੋ। ਤੇ ਦੋਸਤੋ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਅੱਗੇ ਵੀ ਭਰਾਵਾਂ ਤੱਕ ਵੀਡੀਓ ਬੜੀ ਆਸਾਨੀ ਨਾਲ ਪਹੁੰਚ ਜੇ। ਤੇ ਆਜੋ ਬਾਈ ਤੋਂ ਪੁੱਛਦੇ ਹਾਂ ਕੀ ਮੁੱਲ ਆ। ਬਾਈ ਜੀ, ਕੀ ਮੁੱਲ ਆ ਜੀ?
ਬਾਈ ਪਚਾਸੀ ਹਜ਼ਾਰ ਮੁੱਲ ਆ ਜੀ, ਮੌਕੇ ਤੇ ਮਾਣ ਤਾਨ ਜ਼ਰੂਰ ਕਰਾਂਗੇ।
ਲੋ ਦੋਸਤੋ, ਬਾਈ ਨੇ ਪਚਾਸੀ ਹਜ਼ਾਰ ਰੁਪਇਆ ਮੁੱਲ ਕੀਤਾ ਤੇ ਬਾਈ ਕਹਿੰਦਾ ਵੀ ਮੌਕੇ ਤੇ ਮਾਣ ਤਾਨ ਲਾਜ਼ਮੀ ਕਰਾਂਗੇ। ਠੀਕ ਆ ਬਾਈ ਜੀ।
ਥਾਂਲੇ ਵੀ ਬਾਈ ਬਹੁਤ ਚੰਗੀ।
ਤੇ ਬਾਈ ਜੀ, ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਜੀ ਆਪਣਾ ਅਠਾਨਵੇਂ ਸੱਤ ਸੌ ਚੌਂਹਠ ਬਿਆਸੀ ਦੋ ਪਝੱਤਰ।
ਇੱਕ ਵਾਰੀ ਹੋਰ ਬੋਲ ਦਿਓ ਬਾਈ।
ਅਠਾਨਵੇਂ ਸੱਤ ਸੌ ਚੌਂਹਠ ਬਿਆਸੀ ਦੋ ਪਝੱਤਰ।
ਲਓ ਦੋਸਤੋ, ਬਾਈ ਨੇ ਮੋਬਾਈਲ ਨੰਬਰ ਬੋਲਤਾ ਤੇ ਬਾਈ ਦੇ ਮੋਬਾਈਲ ਨੰਬਰ ਤੇ ਕਰੋ ਲਾਜ਼ਮੀ ਗੱਲਬਾਤ। ਬਹੁਤ ਹੀ ਚੰਗੇ ਰਵੇ ਦੀ ਮੱਝ ਆ ਦੋਸਤੋ। ਤੇ ਮਿਲਦੇ ਆ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ ਦੋਸਤੋ। ਤੇ ਬਹੁਤ ਹੀ ਧੰਨਵਾਦ ਦੋਸਤੋ।